ਮਾਲ ਰਾਗ ਕੋ ਸੰਗ ਸੰਗ ਲਾਈ, ਮਾਰੂ ਮਤ ਅੰਗ ਮੈਂ ਵਾਰਾ। ਪਰਵਰ ਚੰਡ ਕੋ ਸਕਿਓ ਭਾਰਾ। ਖੋ ਖੰਡਿਆ ਪੋਰਾ ਨੰਦ ਗਾਏ, ਅਸ਼ਟ ਮਾਲ ਕੋ ਸੰਗ ਸੰਗ ਲਾਏ। ਪੁਨ ਆਇਓ ਹਿੰਡੋਲ, ਪੰਜ ਨਾ ਸੰਗ ਅਠ ਸੂਰ, ਉਠੈ ਤਾਣ ਕਲੋਲ, ਗਾਇਨ ਤਾਲ ਮਿਲਾਵਈ। ਤੈ ਲੰਗੀ ਦੇਵ ਕਰੀ ਆਈ, ਬਸੰਤੀ ਸੰਦੂਰ ਸੁਹਾਈ। ਸਰਸ ਅਹੀਰੀ ਲੈ ਭਾਰਜਾ, ਸੰਗ ਲਾਏ ਪੰਚੋ ਆਰਜਾ। ਸੁਰਮਾ ਨੰਦ ਬਾਤ ਕਰ ਆਏ, ਚੰਦਰ ਬਿੰਬ ਮੰਗਲਨ ਸੋਹਾਏ। ਸਰਸ ਬਾਨ ਓ ਆਏ ਵਿਨੋਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਾਸ਼ਲੀ ਪਟ ਮੰਜਰੀ, ਟੋਡੀ ਕਹੀਂ ਅਲਾਪ। ਕਾ ਮੋਤੀਆਂ ਗੁਜਰੀ, ਸਾਂਦੀ ਪਕੇ ਥਾਪ। ਕਾ ਲੰਕਾ ਕੁੰਤਲ ਔਰ ਰਮਾ, ਕਮਲ ਕੁਸਮ ਚੰਪਾ ਕੇ ਨਾਮਾ। ਗੌਰਾ ਔ ਕਾਨਰਾ ਕਲਿਆਣਾ, ਅਸ਼ਟ ਪੁੱਤਰਨ ਦੀਪਕ ਕੇ ਜਾਨਾ। ਸਾ ਮਿਲ ਸ੍ਰੀ ਰਾਘਵੈ ਗਾਵੈ, ਪੰਚੋ ਸੰਗ ਬਰੰਗਣ ਲਾਵੈ। ਬੈਰੋਰੀ ਕਰਨਾਟੀ ਧਰੀ, ਗੌਰੀ ਗਾਵੈ ਆਸਾਵਰੀ। ਤੈ ਪਾਛੈ ਸਿੰਧਵੀ ਆਲਾਪੀ, ਸ੍ਰੀ ਰਾਗ ਸਿਉ ਪਾਂਚੋ ਥਾਪੀ। ਸਾਲੋ ਸਾਰਗ ਸਾਗਰਾ, ਔਰ ਗੋਂਡ ਗੰਭੀਰ। ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟਮ ਔਰ ਮੇਘ ਰਾਘਵੈ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਸੋਢ ਗੌਂਡ ਮਲਾਰੀ ਧੁਣੀ, ਪੁਨ ਗਾਵੈ ਆਸਾ ਗੁਣ ਗੁਣੀ। ਉੱਚੇ ਸੁਰ ਸੋ ਹੋ ਪਰ ਕੀਨੀ, ਮੇਘ ਰਾਗ ਸੋ ਪਾਂਚੋ ਚੀਨੀ। ਬੈਰਾ ਧਰ ਗਜ ਧਰ ਕੈ ਦਾਰਾ, ਜਵਨੀ ਧਰ ਨਟਿਓ ਜਲ ਧਾਰਾ। ਪੁਨ ਗਾਵੈ ਸ਼ੰਕਰ ਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਸ਼ਟ ਰਾਗ ਉਨ ਗਾਏ, ਸੰਗ ਰਾਗਣੀ 30। ਸਵੇ ਪੁੱਤਰ ਰਾਗਣ ਕੇ, 18 10 20। ਖਸ਼ਟ ਰਾਗ ਉਨ ਗਾਏ, ਸੰਗ ਰਾਗਣੀ 30।
ਸਵੇ ਪੁੱਤਰ ਰਾਗਣ ਕੇ 18 10 20। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।
ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ।
ਨਹੀਂ ਛੋਡੋ ਰੇ, ਨਹੀਂ ਛੋਡੋ ਰੇ, ਨਹੀਂ ਛੋਡੋ ਰੇ ਬਾਬਾ ਰਾਮ ਨਾਮ। मेरो
और पढ़न से नहीं काम, नहीं छोड़ो रे बाबा राम
ਨਹੀਂ ਛੋਡੋ ਰੇ ਬਾਬਾ ਰਾਮ ਨਾਮ।
नहीं छोड़ो रे बाबा राम नाम।
ਨਹੀਂ ਛੋਡੋ ਰੇ ਬਾਬਾ ਰਾਮ ਨਾਮ।
नहीं छोड़ो रे बाबा राम नाम।
ਨਹੀਂ ਛੋਡੋ ਰੇ ਬਾਬਾ ਰਾਮ। ਨਹੀਂ ਛੋਡੋ ਰੇ ਬਾਬਾ ਰਾਮ। ਨਹੀਂ ਛੋਡੋ
रे बाबा राम नाम। नहीं छोड़ो रे बाबा राम नाम।
ਨਹੀਂ ਛੋਡੋ ਰੇ। ਵਾਹਿਗੁਰੂ।
ਨਹੀਂ ਛੋਡੂੰ ਰੇ ਬਾਬਾ ਰਾਮ ਨਾਮ। ਨਹੀਂ ਛੋਡੂੰ ਰੇ ਬਾਬਾ, ਬਾਬਾ ਰਾਮ ਨਾਮ। ਬਾਬਾ, ਬਾਬਾ ਰਾਮ ਨਾਮ।
ਜੀ ਮੇਰੋ ਔਰ ਪੜਨ ਸੇ ਨਹੀਂ ਕਾਮ, ਨਹੀਂ
ਛੋਡੂ ਰੇ ਬਾਬਾ ਰਾਮ ਨਾਮ। ਛੋਡੂ ਰੇ ਬਾਬਾ ਰਾਮ ਨਾਮ।
ਨਹੀਂ ਛੋਡੋ ਰੇ ਬਾਬਾ ਰਾਮ ਨਾਮ।
ਨਹੀਂ ਛੋਡੂ ਰੇ ਬਾਬਾ ਰਾਮ ਨਾਮ।
ਨਹੀਂ ਛੋਡੋ ਰੇ ਬਾਬਾ ਰਾਮ ਨਾਮ।
ਨਹੀਂ ਛੋਡੂ ਰੇ ਬਾਬਾ ਰਾਮ ਨਾਮ।
मेरो और पड़न से नहीं काम नहीं छोड़।
ਬਾਬਾ ਰਾਮ ਨਾਮ ਨਹੀਂ ਛੋਡੂੰ।
ਦੀ ਗੱਲ ਖਤਮ ਹੁੰਦੀ ਹੈ ਨਾ, ਉੱਥੋਂ ਜਾ ਕੇ ਬਾਜਾਂ ਵਾਲੇ ਪ੍ਰੀਤਮ ਦੀ ਗੱਲ ਸ਼ੁਰੂ ਹੁੰਦੀ ਏ। ਗੱਜ ਕੇ ਆਖੋ ਸਤਨਾਮ। ਆਖਿਰਕਾਰ ਭਾਈ ਸੰਤੋਖ ਸਿੰਘ ਸਾਹਿਬ ਜੀ ਨੇ ਸਿਮਰਨ ਦਾ ਭੋਗ ਪਾਇਆ, ਪਾ ਕੇ ਗਲ ਵਿੱਚ ਪੱਲਾ, ਭਰ ਕੇ ਅੱਖਾਂ ਦੇ ਵਿੱਚ ਹੰਝੂ, ਗੁਰੂ ਕੀ ਸੰਗਤ ਅਰਦਾਸ ਕੀਤੀ। ਮੇਰੇ ਕਲਗੀਧਰ ਪ੍ਰੀਤਮ ਪਾਤਸ਼ਾਹ ਨੇ ਭਾਈ ਸੰਤੋਖ ਸਿੰਘ ਜੀ ਦੇ ਸੀਸ ਉੱਤੇ ਮਿਹਰ ਭਰਿਆ ਹੱਥ ਰੱਖ ਦਿੱਤਾ। ਕਹਿਣ ਲੱਗੇ, ਸੰਤੋਖ ਸਿਆਂ, ਤੇਰੇ ਹਿਰਦੇ ਵਿੱਚ ਜਿਹੜੀ ਵੀ ਭਾਵਨਾ ਸਾਡੇ ਪ੍ਰਤੀ ਪੈਦਾ ਹੁੰਦੀ ਹੈ ਨਾ, ਉਹਨੂੰ ਆਪਣੇ ਕਾਗਜ਼ ਦੀ ਹਿੱਕ ਉੱਤੇ ਲਿਖ ਦੇ। ਗੱਲ ਕਵੀ ਨੇ ਵੀਰੋ ਕਿੱਥੋਂ ਸ਼ੁਰੂ ਕੀਤੀ? ਕਹਿੰਦਾ, ਉਹ ਦੁਨੀਆ ਦੇ ਲੋਕੋ, ਮੈਂ ਉਸ ਦਾਤੇ ਦੀ ਗੱਲ ਲਿਖਣ ਲੱਗਾ ਜਿਹਨੇ ਸਾਰੀ ਦੁਨੀਆ ਦੇ ਉੱਤੇ ਕੌਂਸਲ ਦਾ ਰਾਜ ਕਰਕੇ ਆਪਣਾ ਪਰਿਵਾਰ ਵਰਗੇ ਪਿਆਰਿਆਂ ਸਿੱਖਾਂ ਵੱਲ ਇਸ਼ਾਰਾ ਕਰਕੇ ਬਚਨ ਕੀਤਾ ਸੀ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੌਸੈ ਗਰੀਬ ਕਲੋਰ ਪਰੇ ਹੈ। ਮੈਂ ਤੇ ਬਣਾਇਆ ਹੀ ਇਹਨਾਂ ਦਾ ਬਣਿਆ। ਭਾਈ ਸੰਤੋਖ ਸਿੰਘ ਜੀ ਕਲਮ ਕੀ ਕਹਿੰਦੀ ਏ? ਕਹਿੰਦੇ, ਛਾਏ ਜਾਤੀ ਏਕਤਾ ਅਨੇਕਤਾ ਬਲਾਏ ਜਾਤੀ ਹੋਵਤੀ ਕਚੀਲਤਾ ਕਤੇਬਨ ਕਰਾਨ ਕੀ, ਪਾਪ ਹੀ ਪ੍ਰਪੱਕ ਜਾਤੇ ਧਰਮ ਧਸਕ ਜਾਤੇ ਵਰਨ ਗਰਕ ਜਾਤੇ ਸਿਹਤ ਵਿਧਾਨ ਕੀ, ਦੇਵੀ ਦੇਵ ਦੋਹਰੇ ਸੰਤੋਖ ਸਿੰਘ ਦੂਰ ਹੋਤੇ ਰੀਤ ਮਿਟ ਜਾਤੀ ਕਥਾ ਵੇਦਨ ਪ੍ਰਾਨ ਕੀ। ਕਿੱਡੀ ਡੰਕੇ ਦੀ ਚੋਟ ਤੇ ਇਹ ਗੱਲ ਕਹਿੰਦੇ ਨੇ ਭਾਈ ਸੰਤੋਖ ਸਿੰਘ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਕਹਿੰਦੇ ਦੁਨੀਆ ਦੇ ਲੋਗੋ, ਐ ਮੇਰੇ ਸਿੱਖੋ ਭਰਾਵੋ, ਮੇਰੇ ਭਾਰਤ ਵਾਸੀਓ, ਮੇਰੇ ਹਿੰਦੂ ਧਰਮ ਦੇ ਲੋਗੋ, ਅਗਰ ਗੁਰੂ ਗੋਬਿੰਦ ਸਿੰਘ ਜੀ ਦੁਨੀਆ ਤੇ ਨਾ ਆਉਂਦੇ, ਆ ਦੇਵੀਆਂ ਦੀ, ਦੇਵਤਿਆਂ ਦੀ, ਮੰਦਰਾਂ ਦੀ ਗੱਲ ਤੇ ਬੜੀ ਦੂਰ ਦੀ, ਅੱਜ ਕਿਹਨੇ ਗਾਉਣਾ ਸੀ ਰੀਤ ਮਿਟ ਜਾਤੀ ਕਥਾ ਵੇਦਨ ਪ੍ਰਾਨ ਕੀ? ਇੱਥੇ ਕੋਈ ਕਥਾਵਾਚਕ ਨਾ ਰਹਿੰਦਾ, ਦੁਨੀਆ ਦੇ ਨਕਸ਼ੇ ਉੱਤੋਂ ਔਰੰਗਜ਼ੇਬ ਦੀ ਖੂਨੀ ਤਲਵਾਰ ਭਾਰਤ ਨੂੰ ਖਤਮ ਕਰ ਦਿੰਦੀ। ਇਹ ਬਚਨ ਹੋ ਗਿਆ ਭਾਈ ਸੰਤੋਖ ਸਿੰਘ ਜੀ ਦਾ। ਹੁਣ ਕੋਈ ਬੰਦਾ ਗੈਰ ਧਰਮ ਦਾ ਆਪਣੇ ਉੱਤੇ ਇੱਕ ਹੋਰ ਸਵਾਲ ਕਰ ਸਕਦਾ ਵੀ ਭਾਈ ਸੰਤੋਖ ਸਿੰਘ ਤੇ ਗੁਰੂ ਕਲਗੀਧਰ ਦਾ ਸਿੱਖ ਸੀ, ਸਿੱਖ ਆਪਣੇ ਗੁਰੂ ਦੀ ਵਡਿਆਈ ਜ਼ਰੂਰ ਕਰਦਾ ਏ। ਭਰਾਵੋ, ਨਹੀਂ ਨਹੀਂ, ਗੁਰੂ ਕਲਗੀਧਰ ਪਾਤਸ਼ਾਹ ਐਸੀ ਮਹਾਨ ਸ਼ਖਸੀਅਤ ਜਿਹਦੀਆਂ ਤਾਰੀਫਾਂ, ਜਿਹਦੀਆਂ ਵਡਿਆਈਆਂ, ਜਿਹਦੀ ਉਸਤਤ ਆਪਣੀ ਕਲਮ ਜਾਂ ਆਪਣੀ ਸ਼ਰਧਾ ਦੇ ਫੁੱਲਾਂ ਦੇ ਨਾਲ ਗੁਰੂ ਕੀ ਸੰਗਤ ਭੇਟ ਕਰਦਿਆਂ ਦੁਨੀਆ ਦੇ ਹਰ ਧਰਮ ਦੇ ਬੰਦੇ ਨੇ ਕੀਤੀ ਏ। ਆਓ ਮੁਲਤਾਨ ਦੀ ਧਰਤੀ ਵਿੱਚ ਬੈਠਾ ਇੱਕ ਮੁਸਲਮਾਨ ਫਕੀਰ ਬਾਬਾ ਬੁੱਲ੍ਹਾ ਭਾਰਤ ਵੱਲ ਨੂੰ ਉੱਚੀਆਂ ਬਾਹਾਂ ਕਰਕੇ ਇੱਕੋ ਹੀ ਗੱਲ ਕਹਿ ਗਿਆ। ਉਹਨੇ ਸਮੁੰਦਰ ਨੂੰ ਚੱਕ ਕੇ ਕੁੱਜੇ ਵਿੱਚ ਬੰਦ ਕਰ ਦਿੱਤਾ। ਕਹਿੰਦਾ, ਉਹ ਭਾਰਤ ਦੇ ਲੋਕੋ, ਮੈਂ ਨਾ ਕਹੂੰ ਅਬ ਕੀ, ਮੈਂ ਨਾ ਕਹੂੰ ਤਬ ਕੀ, ਮੈਂ ਬਾਤ ਕਰੂੰ ਜਬ ਕੀ। ਗੁਰ ਸਾਂਗ ਵਰਤਦਾ ਸਿੱਖ ਸਿਦਕ ਨਾ ਹਾਰੇ। ਪਰ ਸਿਦਕ ਦੇ ਵਿੱਚੋਂ ਪੂਰਾ ਗੁਰੂ ਕੀ ਸੰਗਤ ਕੋਈ ਵਿਰਲਾ ਮਰਦ ਹੀ ਨਿੱਤਰਦਾ।
ਅੰਮ੍ਰਿਤਾ ਪ੍ਰੀਤਮ ਦੇ ਸਤਿਕਾਰਯੋਗ ਪਿਤਾ ਗਿਆਨੀ ਕਰਤਾਰ ਸਿੰਘ ਹਿਤਕਾਰੀ ਨੇ ਇੱਥੇ ਇੱਕ ਬੜਾ ਕਮਾਲ ਦਾ ਬਚਨ ਕੀਤਾ। ਇਹ ਵਿਦਵਾਨਾਂ ਦੇ ਸੁਣਨ ਵਾਲੀ ਗੱਲ ਏ। ਉਹ ਕਹਿੰਦੇ, ਹਰੇ ਹਰੇ ਕਹਿਣਿਆਂ ਤੋਂ, ਪਰੇ ਪਰੇ ਰਹਿਣਿਆਂ ਤੋਂ, ਘਰੇ ਘਰੇ ਬਹਿਣਿਆਂ ਤੋਂ, ਬਣੀ ਦਾ ਲੜਾਕੇ ਨਾ, ਦਿਲ ਦੀਆਂ ਡਰਾਕਲਾਂ ਤੋਂ, ਦੁੱਧ ਦੇ ਪਿਆਕਲਾਂ ਤੋਂ, ਮੱਖਣੀ ਦੇ ਖੁਆਕਲਾਂ ਤੋਂ, ਕੱਟੇ ਜਾਂਦੇ ਫਾਕੇ ਨਾ, ਕਾਮੀ ਵਿਭਚਾਰੀਆਂ ਤੋਂ, ਪੇਟ ਦੇ ਪੁਜਾਰੀਆਂ ਤੋਂ, ਦੇਸ਼ ਦੇ ਗਦਾਰੀਆਂ ਤੋਂ, ਸੁਧਰਦੇ ਇਲਾਕੇ ਨਾ, ਓਏ ਕਿਰਤਾਰ ਜਾਨ ਹੀਲੇ ਬਿਨਾ, ਇੱਕ ਖੂਨ ਅਣਖੀਲੇ ਬਿਨਾ ਤਥਾ ਮਰਦ ਜੋਸ਼ੀਲੇ ਬਿਨਾ ਜਿੱਤੇ ਜਾਂਦੇ ਸਾਕੇ ਨਾ। ਕੌਮਾਂ ਦੀ ਜ਼ਿੰਦਗੀ ਖਾਤਰ ਕਦੇ ਮਨ ਮਾਰਨਾ ਪੈਂਦਾ ਏ, ਆਜ਼ਾਦੀ ਜਿੱਤਣ ਲਈ ਕਈ ਵਾਰੀ ਹਾਰਨਾ ਪੈਂਦਾ ਏ। ਇਹ ਨਖਰੋ ਆਸ਼ਕਾਂ ਦੇ ਖੂਨ ਵਿੱਚ ਤਾਰੀਆਂ ਲਾਉਂਦੀ ਏ। ਉਹ ਚੌਧਰੀ ਡੱਲਿਆ, ਆਜ਼ਾਦੀ ਮੁਫਤ ਨਹੀਂ ਮਿਲਦੀ, ਇਹਦਾ ਮੁੱਲ ਤਾਰਨਾ ਪੈਂਦਾ ਏ। ਤੂੰ ਮਰਦ ਬਣ ਕੇ ਰਹਿ, ਇੱਕ ਸੂਰਮਾ ਬਣ ਕੇ ਰਹਿ, ਵੇਲਾ ਆਵੇਗਾ ਤੇਰੀ ਤੇ ਤੇਰੇ ਬਹਾਦਰਾਂ ਦੀ ਵੀ ਪਰਖ ਕਰਕੇ ਵੇਖ ਲਵਾਂਗੇ। ਗੁਰੂ ਮਹਾਰਾਜ ਨੇ ਚੋਜ ਰਚਾ ਦਿੱਤਾ, ਸਾਂਗ ਵਰਤਾ ਦਿੱਤਾ। ਦਰਬਾਰ ਲੱਗਾ ਹੋਇਆ ਏ। ਲਾਹੌਰ ਤੋਂ ਇੱਕ ਸਿੱਖ ਚੱਲਿਆ, ਇਤਿਹਾਸਕਾਰ ਕਹਿੰਦੇ ਨੇ ਇਹਦਾ ਨਾਮ ਇਤਿਹਾਸ ਦੇ ਵਿੱਚ ਭਾਈ ਰਾਮ ਸਿੰਘ ਆਇਆ ਏ। ਇਹਨੇ 7 ਪ੍ਰਕਾਰ ਦੀਆਂ ਧਾਤਾਂ ਢਾਲ ਕੇ ਇੱਕ ਦੁਨਾਲੀ ਬੰਦੂਕ ਤਿਆਰ ਕੀਤੀ ਏ। ਲਓ ਜੀ, ਦੁਨਾਲੀ ਬੰਦੂਕ ਨੂੰ ਕੀਮਤੀ ਰੁਮਾਲੇ ਵਿੱਚ ਲਪੇਟਿਆ, ਲਾ ਕੇ ਮੱਥੇ ਨੂੰ ਪੜ੍ਹਦਾ ਪੜ੍ਹਦਾ ਗੁਰੂ ਦੀ ਬਾਣੀ, ਕਿਉਂਕਿ ਗੁਰੂ ਜੀ ਸ਼ਸਤਰ ਭੇਟਾ ਕਰਨ ਵਾਲੇ ਦੇ ਉੱਤੇ ਬੜੀ ਰਹਿਮਤ ਕਰਦੇ ਸੀ। ਮੰਜ਼ਲੋਂ ਮੰਜ਼ਲੀ ਤੁਰਦਾ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਾ। ਇਹਨੇ ਰੱਖ ਕੇ ਗੁਰੂ ਕਲਗੀਧਰ ਦੇ ਚਰਨਾਂ ਦੇ ਉੱਤੇ ਬੰਦੂਕ ਤੇ ਮੱਥਾ ਟੇਕ ਕੇ ਅਰਦਾਸ ਕਰ ਦਿੱਤੀ, ਮੇਰੇ ਸੱਚੇ ਪਾਤਸ਼ਾਹ, ਨਿਮਾਣਾ ਸਿੱਖ ਬਣ ਕੇ ਤੇਰੇ ਚਰਨਾਂ ਦੇ ਵਿੱਚ ਭੇਟਾ ਲੈ ਕੇ ਆਇਆ, ਇਹਨੂੰ ਪ੍ਰਵਾਨ ਕਰੋ। ਕਲਗੀਧਰ ਜੀ ਨੇ ਬੰਦੂਕ ਉੱਪਰ ਚੱਕੀ, ਇਹਨੂੰ ਉਲਟਾ ਪਲਟਾ ਕੇ ਵੇਖਿਆ ਤੇ ਹੱਥ ਜੋੜ ਕੇ ਕਹਿਣ ਲੱਗਾ, ਐ ਮੇਰੇ ਸੱਚੇ ਪਾਤਸ਼ਾਹ, ਐ ਜਾਣੀ ਜਾਣ ਸਤਿਗੁਰੂ ਜੀ, ਕਿਰਪਾ ਕਰੋ, ਇਹ ਤੁਹਾਡੀ ਰਹਿਮਤ ਦੇ ਨਾਲ ਹੀ ਕਾਰਾਗਰੀ ਦਾ ਨਮੂਨਾ ਤੁਹਾਡੇ ਚਰਨਾਂ ਵਿੱਚ ਭੇਟ ਕੀਤਾ। ਭਰ ਕੇ ਬਰੂਦ ਇਹਨੂੰ ਕਰਕੇ ਲੋਡ, ਬੰਨ੍ਹ ਕੇ ਸਿਰਫ ਘੋੜਾ ਨੱਪ ਕੇ ਚਲਾ ਕੇ ਵੇਖੋ, ਇਹ ਪਰਖ ਵਿੱਚ ਪੂਰੀ ਉਤਰਦੀ ਹੈ। ਇਹ ਗੱਲਾਂ ਤੇ ਮੇਰੇ ਗੁਰਦੇਵ ਪਾਤਸ਼ਾਹ ਜੀ ਦੀਆਂ ਆਪ ਦੀਆਂ ਸੀ, ਰਚਿਆ ਹੋਇਆ ਚੋਜ, ਪਰ ਚੌਧਰੀ ਡੱਲੇ ਦੀ ਪਰਖ ਕਰਨੀ ਸੀ। ਲਓ ਜੀ, ਮਹਾਰਾਜ ਨੇ ਭਰ ਲਿਆ ਬਰੂਦ। ਇੱਥੇ ਹੁਣ ਕੱਚਿਆਂ ਤੇ ਪੱਕਿਆਂ ਦੀ ਗੁਰੂ ਕੀ ਸੰਗਤ ਸਚਾਈ ਦਾ ਜਿਹੜਾ ਨਿਤਾਰਾ ਮੈਦਾਨ ਵਿੱਚ ਹੋਣਾ ਏ। ਭਰ ਕੇ ਬਰੂਦ ਕਰਕੇ ਬੰਦੂਕ ਨੂੰ ਲੋਡ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਸੱਜੇ ਬੰਨੇ ਕੁਰਸੀ ਡਾਹ ਕੇ ਡੱਲਾ ਚੌਧਰੀ ਮੁੱਛਾਂ ਨੂੰ ਵੱਟ ਚਾੜ੍ਹ ਰਿਹਾ ਸੀ। ਹਜੂਰ ਕਹਿੰਦੇ, ਡੱਲਿਆ ਉੱਠ ਬਈ, ਬਣ ਮਰਦ। ਤੂੰ ਕਹਿੰਦਾ ਸੀ ਨਾ ਕਿ ਮੇਰੇ ਕੋਲ 500 ਜਵਾਨ ਆ ਤੇ ਮੇਰੇ ਇੱਕ ਇਸ਼ਾਰੇ ਦੇ ਉੱਤੇ ਆਪਾ ਕੁਰਬਾਨ ਕਰ ਸਕਦੇ ਨੇ। ਵੇਲਾ ਆਣ ਬਣਿਆ, ਸ਼ਸਤਰ ਨੂੰ ਪਰਖ ਕੇ ਰੱਖਣਾ ਚਾਹੀਦਾ। ਜਾ ਜਾ ਕੇ ਉਹਨਾਂ 500 ਜੰਗੀ ਜਵਾਨਾਂ ਦੇ ਵਿੱਚੋਂ ਇੱਕ ਚੌੜੀ ਛਾਤੀ ਭਰਵੇਂ ਜੁੱਸੇ ਵਾਲਾ ਜਵਾਨ ਮਰਦ ਲੈ ਕੇ ਆ। ਮਹਾਰਾਜ ਕਾਹਦੇ ਵਾਸਤੇ? ਹਜੂਰ ਕਹਿੰਦੇ, ਸਿਫਤ ਬੰਨ੍ਹ ਕੇ ਇਹ ਬੰਦੂਕ ਦਾ ਘੋੜਾ ਨੱਪ ਕੇ ਗੋਲੀ ਉਹਦੀ ਛਾਤੀ ਵਿੱਚ ਮਾਰ ਕੇ ਵੇਖਣੀ ਹੈ ਕਿ ਘੋੜਾ ਜਿਹੜਾ ਉਹ ਛਾਤੀ ਜਿਹੜੀ ਉਹਨੂੰ ਪਾਰ ਕਰਦੀ ਹੈ ਬੰਦੂਕ ਦੀ ਗੋਲੀ ਕਿ ਨਹੀਂ, ਕਿਤੇ ਮੈਦਾਨ ਵਿੱਚ ਧੋਖਾ ਨਾ ਦੇਵੇ। ਜਦੋਂ ਗੱਲ ਸੁਣੀ ਤੇ ਚੌਧਰੀ ਡੱਲਾ ਵੀਰੋ ਸਿਰ ਤੋਂ ਲੈ ਕੇ ਪੈਰਾਂ ਤੱਕ ਕੰਬ ਗਿਆ।
ਪਰ ਮਨ ਵਿੱਚ ਚੌਧਰਪਣੇ ਦਾ ਹੰਕਾਰ ਸੀ, ਜ਼ਮੀਨਾਂ ਜਾਇਦਾਦਾਂ ਧਨ ਦੌਲਤ ਕਿਹੜੀ ਗੱਲ ਦੀ ਕਮੀ ਹੈ, ਜਾਵਾਂਗਾ 500 ਜਵਾਨਾਂ ਨੂੰ ਹੁਕਮ ਕਰਾਂਗਾ ਤੇ ਧਨ ਦੌਲਤ ਦੇ ਦਿਆਂਗਾ। ਲਾਲਚ ਵਿੱਚ ਕੋਈ ਵੀ ਬੰਦਾ ਮੈਦਾਨ ਵਿੱਚ ਨਿਤਰਨ ਵਾਸਤੇ ਤਿਆਰ ਹੋ ਜਾਵੇਗਾ। ਪਰ ਗੱਲ ਉਲਟ ਬਣ ਗਈ। ਉੱਠਿਆ ਚੌਧਰੀ, ਜੇ ਤੇ ਹੁੰਦਾ ਮਰਦ, ਗੁਰੂ ਕਲਗੀਧਰ ਦੇ ਚਰਨਾਂ ਨਾਲ ਸੱਚਾ ਪਿਆਰ ਹੁੰਦਾ ਤੇ ਕਹਿ ਦਿੰਦਾ, ਮਹਾਰਾਜ ਕਦੋਂ ਫੌਜੀ ਛਾਉਣੀ ਵਿੱਚ ਜਾਵਾਂਗਾ, ਕਦੋਂ ਜਾ ਕੇ ਬੰਦਾ ਲੈ ਕੇ ਆਵਾਂਗਾ, ਓਨੇ ਚਿਰ ਨੂੰ ਹਨੇਰਾ ਹੋ ਜਾਣਾ, ਤੁਸੀਂ ਕਿਰਪਾ ਕਰੋ ਮੇਰੀ ਛਾਤੀ ਵਿੱਚ ਹੀ ਗੋਲੀ ਮਾਰ ਦਿਓ। ਪਰ ਬੇਅਮਰਤੀਆ ਸੀ, ਕੱਚਾ ਸੀ, ਗੁਰੂ ਕੀ ਸੰਗਤ ਅਧੂਰਾ ਸੀ, ਗੁਰੂ ਦੀ ਰਹਿਮਤ ਨਹੀਂ ਸੀ ਹੋਈ, ਕਿਉਂਕਿ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜੇ ਹੁੰਦਾ ਗੁਰੂ ਵਾਲਾ, ਜੇ ਛਕੀ ਹੁੰਦੀ ਖੰਡੇ ਦੀ ਪਾਲ ਤੇ ਮੌਤ ਨੂੰ ਮਖੌਲ ਕਰਦਾ, ਕੱਟੇ ਹੋਏ ਸੀਸ ਨੂੰ ਤਲੀ ਤੇ ਰੱਖ ਕੇ ਗੁਰੂ ਦੇ ਚਰਨਾਂ ਵਿੱਚ ਸੀਸ ਦਵਾ ਦਿੰਦਾ, ਮਹਾਰਾਜ ਮਾਰੋ ਛਾਤੀ ਵਿੱਚ ਗੋਲੀ। ਪਰ ਬੇਅਮਰਤੀਆ ਬੰਦਾ ਡੋਲ ਗਿਆ। ਗੁਰੂ ਕੀ ਸੰਗਤ ਉੱਠ ਕੇ ਆਪਣੀ ਫੌਜੀ ਛਾਉਣੀ ਵਿੱਚ ਪਹੁੰਚਾਏ। ਇਹਨੇ ਕਰ ਲਏ 500 ਜਵਾਨ ਇਕੱਠੇ। ਲਓ ਜੀ, ਡੱਲਾ ਸੂਰਮਿਆਂ ਨੂੰ ਕਹਿੰਦਾ, ਇਹ ਤਾਂ ਮਾਣ ਨੀ ਮੇਰਾ ਰਹਿੰਦਾ, ਪਾਣੀ ਸਦਾ ਨਿਮਾਣੀ ਵਹਿੰਦਾ, ਆਵੇ ਬੰਦਾ ਦਾਨਾ ਕੋਈ, ਦਸਵੇਂ ਗੁਰੂ ਪਰਖਣੀ ਰਾਈਫਲ ਆ ਕੇ ਬਣੇ ਨਿਸ਼ਾਨਾ ਕੋਈ। ਯੋਧਿਓ, ਗੁਰੂ ਬੜਾ ਸੱਚਾ ਏ, ਉਹਦੀ ਗੋਲੀ ਧੁਰ ਦੀ ਟਿਕਟ ਸੱਚਖੰਡ ਦੇ ਦਰਵਾਜ਼ੇ ਤੱਕ ਬੰਦੇ ਨੂੰ ਪਹੁੰਚਾ ਦੇਵੇਗੀ, ਜਿਹੜਾ ਖੁਸ਼ੀ ਨਾਲ ਪੇਸ਼ ਕਰੇਗਾ ਨਾ ਆਪਣੇ ਆਪ ਨੂੰ। ਰਹੀ ਗੱਲ ਉਹਦੇ ਪਰਿਵਾਰ ਦੀ, ਧਨ ਦੌਲਤ ਜਗੀਰ ਜਾਇਦਾਦ ਜਿੰਨੀ ਚਾਹੀਦੀ ਹੁਣੇ ਅਸਟਾਮ ਦੇ ਉੱਤੇ ਲਿਖ ਕੇ ਦੇਣ ਨੂੰ ਤਿਆਰ ਆ। ਪਰ ਬੜੀ ਹੈਰਾਨੀ ਹੋਈ ਚੌਧਰੀ ਨੂੰ ਜਦੋਂ ਉਹਦੇ 500 ਸਿਪਾਹੀਆਂ ਨੇ ਨੀਵੀਂ ਪਾ ਕੇ ਨਾਂਹ ਵਿੱਚ ਸਿਰ ਫੇਰ ਦਿੱਤਾ। ਬਈ ਗੱਲਾਂ ਡੱਲੇ ਵਾਲੀਆਂ ਸੁਣ ਕੇ ਲੱਗੇ ਸਭ ਦੇ ਦਿਲਾਂ ਨੂੰ ਤਣਕੇ, ਲੱਗੇ ਹਿਰਨ ਵਾਂਗਣਾ ਘੁਣਕੇ, ਕਹਿੰਦੇ ਇਹ ਨਹੀਂ ਡਰਨਾ ਜੇ, ਆਖਣ ਚੌਧਰੀ ਤਾਈਂ ਸਿਪਾਹੀ ਨਾ ਬਿਨ ਆਈਓ ਮਰਨਾ ਜੇ। ਚੌਧਰੀ ਜੀ, ਬਿਨ ਆਈ ਮੌਤੇ ਮਰਨ ਨੂੰ ਜੀ ਨਹੀਂ, ਤੇਰੇ ਕੋਲੋਂ ਤਨਖਾਹ ਲਈ, ਤੇਰਾ ਲੂਣ ਖਾਧਾ ਹਰਾਮ ਨਹੀਂ ਕਰਨਾ ਚਾਹੁੰਦੇ। ਅਗਰ ਤੇਰੀ ਰਿਆਸਤ ਉੱਤੇ ਕੋਈ ਗਵਾਂਢੀ ਰਾਜਾ ਜੁਰਮਾਨਾ ਚੜ੍ਹ ਕੇ ਆਇਆ ਤੇ 10 ਬਾਰਡਰ ਤੇ ਜਾ ਕੇ ਹੱਸ ਹੱਸ ਕੇ ਕੁਰਬਾਨੀਆਂ ਕਰ ਜਾਵਾਂਗੇ, ਤੇਰੀ ਰਿਆਸਤ ਦੀ ਰੱਖਿਆ ਕਰਦੇ ਕਰਦੇ ਸ਼ਹੀਦ ਹੋ ਜਾਵਾਂਗੇ, ਪਰ ਬਿਨ ਆਈ ਮੌਤੇ ਮਰਨ ਨੂੰ ਸਾਡੇ ਵਿੱਚੋਂ ਕੋਈ ਵੀ ਤਿਆਰ ਨਹੀਂ। ਹਾਂ, ਇੱਕ ਸਲਾਹ ਜ਼ਰੂਰ ਦਿੰਦੇ ਆ, ਤੇਰੇ ਗੁਰੂ ਨੇ ਗੋਲੀ ਦੀ ਬੰਦੂਕ ਦੀ ਗੋਲੀ ਪਰਖਣੀ ਹੈ, ਕਿਸੇ ਝੋਟੇ ਪਸ਼ੂ ਪੰਛੀ ਦੇ ਸਿਰ ਉੱਤੇ ਗੋਲੀ ਮਾਰ ਕੇ ਪਰਖ ਕਰ ਦੇਵੇ। ਗੱਲ ਬੜੀ ਵਧੀਆ ਲੱਗੀ ਚੌਧਰੀ ਡੱਲੇ ਦੇ ਦਿਲ ਨੂੰ, ਕਹਿੰਦਾ ਚਲੋ ਚੱਲ ਕੇ ਗੁਰੂ ਨੂੰ ਸਲਾਹ ਦਿੰਦੇ ਆ। ਹੁਣ ਫੌਜੀ ਛਾਉਣੀ ਦੇ ਵਿੱਚੋਂ ਦੱਬੇ ਕਦਮੀ ਤੁਰਿਆ ਆਉਂਦਾ ਏ ਤੇ ਸਤਿਗੁਰੂ ਜੀ ਤਖਤ ਉੱਤੇ ਬੈਠੇ ਮਿੰਨਾ ਮਿੰਨਾ ਮੁਸਕਰਾ ਰਹੇ ਨੇ। ਚੌਧਰੀ ਦੀ ਹਾਲਤ, ਚਿਹਰੇ ਉੱਤੇ ਤਰੇਲੀਆਂ, ਜਿਹੜਾ ਕੁਝ ਪਲ ਪਹਿਲਾਂ ਕਹਿੰਦਾ ਸੀ ਮੇਰਾ 500 ਵੀਰ ਬਹਾਦਰ ਅੜੰਗੇ ਦੀਆਂ ਫੌਜਾਂ ਦੇ ਛੱਕੇ ਛਡਾ ਦਿੰਦਾ, ਨੀਵੀਂ ਪਾ ਕੇ ਅੱਜ ਚੌਧਰੀ ਡੱਲਾ ਹਾਰਿਆ ਹੋਇਆ ਜਵਾਰੀ ਵਾਂਗੂ ਗੁਰੂ ਦਰਬਾਰ ਵੱਲ ਨੂੰ ਤੁਰਿਆ ਆਉਂਦਾ ਏ। ਜਦੋਂ ਨੇੜੇ ਪਹੁੰਚਿਆ ਨਾ ਤੇ ਮਹਾਰਾਜ ਹੱਸ ਕੇ ਕਹਿੰਦੇ, ਚੌਧਰੀ ਸਾਹਿਬ 500 ਸਿਪਾਹੀਆਂ ਨੇ ਜਵਾਬ ਦੇ ਦਿੱਤਾ। ਹਾਂ ਮਹਾਰਾਜ, ਉਹਨਾਂ ਨੇ ਆਖਿਆ ਕਿ ਬਿਨ ਆਈ ਮੌਤੇ ਮਰਨ ਨੂੰ ਜੀ ਨਹੀਂ ਕਰਦਾ। ਤੇ ਹਜ਼ੂਰ ਹੱਸ ਕੇ ਕਹਿੰਦੇ, ਫਿਰ ਤੇਰਾ ਸਿਦਕ ਤੇ ਕਾਇਮ ਏ ਨਾ, ਬਸ ਧੜਾਮ ਕਰਦਾ ਉੱਥੇ ਹੀ ਜਾ ਡਿੱਗਾ ਜਿਵੇਂ ਗੁਰੂ ਦੀ ਸੱਚੀ ਮੁੱਚੀ ਕਿਤੇ ਗੋਲੀ ਹਿੱਕ ਵਿੱਚ ਆਣ ਡਿੱਗੀ ਹੋਵੇ। ਮੌਤ ਹੈ ਭਰਾਵੋ, ਇੱਥੇ ਬਲਿਹਾਰ ਜਾਵਾਂ ਬਾਜਾਂ ਵਾਲੇ ਦੇ ਚਰਨਾਂ ਤੋਂ। ਮੌਤ ਦਾ ਨਾਮ ਸੁਣ ਕੇ ਰਾਵਣ ਵਰਗਿਆਂ ਦੇ ਪਸੀਨੇ ਛੁੱਟ ਜਾਂਦੇ ਸੀ, ਵੱਡੇ ਵੱਡੇ ਕੁੰਭਕਰਨ।
ਵਰਗਿਆਂ ਦੀਆਂ ਬ੍ਰੇਕਾਂ ਫੇਲ ਹੋ ਜਾਂਦੀਆਂ ਸੀ, ਜਰਾਸੰਧ ਵਰਗੇ ਮੌਤ ਤੋਂ ਹਾਰ ਕੇ ਤੁਰ ਗਏ। ਗਸ਼ ਪੈ ਗਈ ਚੌਧਰੀ ਡੱਲੇ ਨੂੰ। ਮਹਾਰਾਜ ਨੇ ਮਾਰ ਕੇ ਅੰਮ੍ਰਿਤ ਜਲ ਦਾ ਸਟਾ ਨੂੰ ਸਰਜੀਤ ਕੀਤਾ। ਉਠਾਲ ਕੇ ਕਹਿਣ ਲੱਗੇ, ਡੱਲਿਆ ਆਓ ਵੇਖ ਭਾਈ, ਜੇ ਤੇਰੇ 500 ਜਵਾਨ ਜਵਾਬ ਦੇ ਗਏ ਨੇ, ਜੇ ਤੇਰਾ ਬੇਈਮਾਨ ਮਨ ਡੋਲ ਗਿਆ, ਤੂੰ ਬੜੀਆਂ ਆਪਣੀ ਬਹਾਦਰੀ ਦੀਆਂ ਡੀਕਾਂ ਮਾਰ ਰਿਹਾ ਸੀ, ਅੱਜ ਤੱਕ ਤੈਨੂੰ ਉਹਨਾਂ ਬੱਬਰੇ ਅਕਾਲੀ ਸੂਰਬੀਰ ਯੋਧਿਆਂ ਦਾ ਅਸੀਂ ਦਰਸ਼ਨ ਕਰਾਉਣੇ ਆ, ਜਿਨ੍ਹਾਂ ਨੇ ਇੱਕ ਮੁੱਠ ਛੋਲਿਆਂ ਦੀ ਖਾ ਕੇ ਮੇਰੇ ਲੰਗਰਾਂ ਚੋਂ ਘੂਰ ਘੂਰ ਮੌਤ ਨੂੰ ਡਰਾਵੇ ਮੇਰਾ ਖਾਲਸਾ। ਜਿਹੜੇ ਕਹਿੰਦੇ ਸੀ ਬਾਜਾਂ ਵਾਲਿਆ ਮੌਤ ਜ਼ਿੰਦਗੀ ਦਾ ਕੀ ਸਵਾਲ ਈ ਉੱਥੇ, ਜਿੱਥੇ ਨਸ਼ੇ ਸ਼ਹਾਦਤ ਦੇ ਚੜੇ ਹੋਵਣ, ਉਹਨਾਂ ਦਾ ਜੱਗ ਨਾਲ ਵੰਡ ਵਿਹਾਰ ਕਾਹਦਾ, ਜਿਨ੍ਹਾਂ ਨੂੰ ਨਾਗ ਪ੍ਰੇਮ ਦੇ ਲੜੇ ਹੋਵਣ, ਨੱਸਣਾ ਕਿੱਧਰ ਤਲਵਾਰ ਦੀ ਛਾਂ ਥੱਲਿਓ, ਜਿਹੜੇ ਪ੍ਰੇਮ ਦੇ ਨਾਂ ਵਿੱਚ ਫੜੇ ਹੋਵਣ, ਬਈ ਪਾਲਾਂ ਬੰਨ ਪਿਆਰੇ ਦੇ ਦਰ ਉੱਤੇ ਧੌਣਾ ਇਉਂ ਝੁਕਾ ਕੇ ਖੜੇ ਹੋਵਣ, ਅੱਗਿਓਂ ਪਾਰਖੂ ਵੀ ਕਿਹੜੀ ਘੱਟ ਕਰਦੇ ਤੇ ਵੇਖਣ ਆਸ਼ਕਾਂ ਤਾਈਂ ਅਜਮਾਏ ਕੇ ਜੀ, ਪਹਿਲਾਂ ਦੇਣ ਖਤ ਪਿੱਛੋਂ ਦੇਣ ਖਿਤਾਬ ਪਿਆਰਿਆਂ ਦਾ, ਪਹਿਲਾਂ ਤੇਗ ਦੀ ਧਾਰ ਲੰਘਾਏ ਕੇ ਜੀ। ਮਹਾਰਾਜ ਕਹਿੰਦੇ ਚੱਲ ਫਿਰ ਤੈਨੂੰ ਉਹਨਾਂ ਵੀਰ ਬਹਾਦਰਾਂ ਦੇ ਦਰਸ਼ਨ ਕਰਾਈਏ। ਲਓ ਜੀ, ਹਜੂਰ ਦੇ ਕੋਲ ਟੈਲੂਆ ਸਿੰਘ ਖਲੋਤਾ ਏ। ਮਹਾਰਾਜ ਨੇ ਕੀਤਾ ਇਸ਼ਾਰਾ, ਬਸ ਮੰਨ ਕੇ ਗੁਰੂ ਦਾ ਹੁਕਮ ਤੇ ਦੌੜ ਉੱਠਿਆ ਨਿਹੰਗ ਸਿੰਘਾਂ ਦੀ ਬੱਬਰ ਅਕਾਲੀਆਂ ਦੀ ਫੌਜੀ ਛਾਉਣੀ ਨੂੰ। ਦਰਬਾਰ ਲੱਗਾ ਹੋਇਆ ਏ, ਕੋਈ ਗੁਰੂ ਕਾ ਪਿਆਰਾ ਗੁਰੂ ਕੀ ਸੰਗਤ ਰਗੜਾ ਜਿਹੜਾ ਸੀ ਸੁਖ ਨਿਧਾਨ ਰਗੜ ਰਿਹਾ ਏ, ਕੋਈ ਘੋੜਿਆਂ ਦੇ ਮਾਲਿਸ਼ ਕਰ ਰਿਹਾ ਏ, ਕੋਈ ਚੰਡੀ ਦੀ ਵਾਰ ਪੜ ਰਿਹਾ, ਕੋਈ ਸ਼ਸਤਰਾਂ ਦੀ ਪੂਜਾ ਕਰ ਰਿਹਾ, ਕੋਈ ਦਸਤਾਰ ਸਜਾ ਰਿਹਾ। ਗੁਰੂ ਦੇ ਆਏ ਟਹਿਲੂਏ ਸਿੱਖ ਨੇ ਆਣ ਕੇ ਨਿਹੰਗ ਸਿੰਘਾਂ ਦੀ ਛਾਉਣੀ ਵਿੱਚ ਫਤਿਹ ਬੁਲਾਈ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰਦੇਵ ਦੇ ਟਹਿਲੂਏ ਸਿੰਘ ਨੂੰ ਨਿਹੰਗ ਸਿੰਘਾਂ ਨੇ ਛਾਉਣੀ ਵਿੱਚ ਤੱਕਿਆ, ਛੱਡ ਕੇ ਆਪਣੇ ਕਾਰੋਬਾਰ ਸਿੰਘ ਦੀ ਫਤਿਹ ਦਾ ਦਿੱਤਾ ਜਵਾਬ। ਲਓ ਜੀ, ਜਦੋਂ ਹੋਈ ਫਤਿਹ ਸਾਂਝੀ, ਆ ਬਈ ਗੁਰੂ ਕਲਗੀਧਰ ਦੇ ਪਿਆਰੇ ਟਹਿਲੂਏ ਸਿੱਖਾ, ਕੀ ਬਾਜਾਂ ਵਾਲੇ ਗੁਰਦੇਵ ਨੇ ਹੁਕਮ ਦਿੱਤਾ ਕਿ ਕੋਈ ਜਰਵਾਣਾ ਵਜ਼ੀਰ ਖਾਂ ਵਰਗਾ ਚੜ੍ਹ ਕੇ ਆਇਆ, ਕੋਈ ਜੰਗ ਹੋਣਾ ਹੈ? ਨਹੀਂ ਨਹੀਂ ਪਿਆਰੇ ਸਿੰਘੋ, ਜੰਗ ਨਹੀਂ ਹੋਣਾ। ਅੱਜ ਬਾਜਾਂ ਵਾਲੇ ਗੁਰਦੇਵ ਨੇ ਦੁਨੀਆ ਤੇ ਇੱਕ ਹੋਰ ਚੋਜ ਰਚਿਆ, ਹੋਰ ਕੌਤਕ ਰਚਿਆ ਏ। ਕੀ ਕੌਤਕ ਰਚਿਆ ਏ? ਉਸ ਵੇਲੇ ਉਹਨਾਂ ਨਿਹੰਗ ਸਿੰਘਾਂ ਦੀ ਛਾਉਣੀ ਵਿੱਚ ਇਹ ਸੂਰਬੀਰ ਯੋਧਾ ਪਾ ਕੇ ਗਲ ਵਿੱਚ ਪੱਲਾ, ਮੇਰੇ ਬਾਜਾਂ ਵਾਲੇ ਗੁਰਦੇਵ ਦਾ ਹੁਕਮ ਇਹਨਾਂ ਬੱਬਰ ਅਕਾਲੀਆਂ ਨੂੰ ਹੇ ਐਉਂ ਸੁਣਾ ਰਿਹਾ ਬਈ।
ਲੋੜ ਪੈ ਗਈ ਗੁਰੂ ਸਾਹਿਬ ਨੂੰ, ਆਵੇ ਸਿੱਖ ਕੋਈ ਟਾਹਲੀ ਤੇ ਸੀਸ ਧਰ ਕੇ। ਪੈ ਗਈ ਗੁਰੂ ਸਾਹਿਬ ਨੂੰ, ਆਵੇ ਸਿੱਖ ਕੋਈ ਟਾਹਲੀ ਤੇ ਸੀਸ ਧਰ ਕੇ।
ਦਿੱਤਾ ਹੁਕਮ ਜੇ ਗੁਰੂ ਦਸਮੇਸ਼ ਜੀ, ਦਿੱਤਾ ਹੁਕਮ ਜੇ ਗੁਰੂ ਦਸਮੇਸ਼ ਜੀ, ਦਿੱਤਾ ਹੁਕਮ ਜੇ ਗੁਰੂ ਦਸਮੇਸ਼ ਜੀ, ਦਿੱਤਾ ਹੁਕਮ ਜੇ ਗੁਰੂ ਦਸਮੇਸ਼ ਜੀ। ਜੱਟ ਟਹਿਲੂਆ ਸਿੱਖਾਂ ਦੇ ਹੋ ਕੇ ਪੇਸ਼ ਜੀ, ਜੱਟ ਟਹਿਲੂਆ ਸਿੱਖਾਂ ਦੇ ਹੋ ਕੇ ਪੇਸ਼ ਜੀ, ਜੱਟ ਟਹਿਲੂਆ ਸਿੱਖਾਂ ਦੇ ਹੋ ਕੇ ਪੇਸ਼ ਜੀ। ਖੋਲ ਦੱਸਿਆ ਜਾਂ ਗੁਰਾਂ ਦਾ ਆਦੇਸ਼ ਜੀ, ਖੋਲ ਦੱਸਿਆ ਜਾਂ ਗੁਰਾਂ ਦਾ ਆਦੇਸ਼ ਜੀ। ਵਿੱਚ ਬਾਣੀ ਦੇ ਜੋ ਲਿਖੀ ਸਿੱਖੀ ਵਾਰ ਨਾਲੋਂ ਵਿਕੀ, ਖੰਡੇ ਧਾਰ ਨਾਲੋਂ ਤਿੱਖੀ, ਪਹਿਲਾਂ ਮਰਨਾ ਕਬੂਲ ਆਪ ਕਰਕੇ। ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਕੋਈ ਤਲੀ ਤੇ ਸੀਸ ਧਰ ਕੇ। ਤੇ ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਕੋਈ ਤਲੀ ਤੇ ਸੀਸ ਧਰ ਕੇ। ਪਰਖ ਕਰਨੀ ਹੈ ਗੁਰਾਂ ਨੇ ਬੰਦੂਕ ਦੀ, ਪਰਖ ਕਰਨੀ ਹੈ ਗੁਰਾਂ ਨੇ ਬੰਦੂਕ ਦੀ, ਪਰਖ ਕਰਨੀ ਹੈ ਗੁਰਾਂ ਨੇ ਬੰਦੂਕ ਦੀ, ਪਰਖ ਕਰਨੀ ਹੈ ਗੁਰਾਂ ਨੇ ਬੰਦੂਕ ਦੀ। ਜਿਹੜੀ ਚੱਲਦੀ ਹਨੇਰੇ ਵਾਂਗੂ ਸ਼ੂਕ ਦੀ, ਜਿਹੜੀ ਚੱਲਦੀ ਹਨੇਰੀ ਵਾਂਗੂ ਸ਼ੂਕ ਦੀ, ਜਿਹੜੀ ਚੱਲਦੀ ਹਨੇਰੇ ਵਾਂਗੂ ਸ਼ੂਕ ਦੀ, ਨਹੀਂ ਉਹ ਕਰਦੀ ਲਿਹਾਜ਼ ਜਾਵੇ ਫੂਕ ਦੀ, ਨਾ ਇਹ ਕਰਦੀ ਲਿਹਾਜ਼ ਜਾਵੇ ਫੂਕ ਦੀ। ਉੱਥੇ ਸਿੱਖ ਇੱਕ ਸੂਰਾ ਜਿਹੜਾ ਸਿੱਧ ਵਿੱਚ ਪੂਰਾ, ਤਨ ਹੋਵੇ ਚੂਰਾ ਚੂਰਾ, ਆਏ ਆਖੇ ਨਾ ਕਣਕ ਸਿਰੋਂ ਜਰ ਕੇ। ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਕੋਈ ਤਲੀ ਤੇ ਸੀਸ ਧਰ ਕੇ। ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਕੋਈ ਤਲੀ ਤੇ ਸੀਸ ਧਰ ਕੇ। ਤਾਂਘ ਰੱਖਦਾ ਜੋ ਯਾਰ ਦੇ ਦੀਦਾਰ ਦੀ, ਤਾਂਘ ਰੱਖਦਾ ਜੋ ਯਾਰ ਦੇ ਦੀਦਾਰ ਦੀ, ਉਹ ਮਮਤਾ ਤਿਆਗ ਸੰਸਾਰ ਦੀ, ਉਹ ਮਮਤਾ ਤਿਆਗ ਸੰਸਾਰ ਦੀ। ਉਹ ਤੇਰਾ ਵੀ ਜਿਹੜਾ ਪਹਿਲਾਂ ਪਿਆਰ ਦੀ, ਤਾਰੇ ਫੀਸ ਜਿਹੜਾ ਪਹਿਲਾਂ ਪਿਆਰ ਦੀ। ਤਾਰੇ ਫੀਸ ਵਾਲੀ ਹਾਂ, ਤਾਰੇ ਫੀਸ ਜਿਹੜਾ ਪਹਿਲਾਂ ਪਿਆਰ ਦੀ। ਸਾਡੇ ਨਵਾਂ ਨੇ ਕਿਸਾਨ ਬਾਜੀ ਸੀਸ ਦੀ, ਜੋ ਲਾਲ ਹੁੰਦੇ ਤਾਈਓ ਮਾਰਵਾਨ ਪਰ ਲੱਗਦੇ ਇਸ਼ਕ ਨੇ ਤੜਕੇ। ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਕੋਈ ਤਲੀ ਤੇ ਸੀਸ ਧਰ ਕੇ। ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਕੋਈ ਤਲੀ ਤੇ ਸੀਸ ਧਰ ਕੇ। ਛੱਡ ਜ਼ਿੰਦਗੀ ਦੀ ਆਸ ਮੌਤ ਠਾਣ ਕੇ। ਛੱਡ ਜ਼ਿੰਦਗੀ ਦੀ ਆਸ ਮੌਤ ਠਾਣ ਕੇ। ਹੱਸ ਬਣੇਗਾ ਨਿਸ਼ਾਨਾ ਕਿਹੜਾ ਆਣ ਕੇ, ਬਣੇਗਾ ਨਿਸ਼ਾਨਾ ਕਿਹੜਾ ਆਣ ਕੇ। ਉਹ ਹੱਸ ਬਣੇਗਾ ਨਿਸ਼ਾਨਾ ਜਿਹੜਾ ਆਣ ਕੇ। ਗੋਲੀ ਖਾਵੇਗਾ ਸਿੱਧੀ ਜੋ ਛਾਤੀ ਤਾਣ ਕੇ। ਗੋਲੀ ਖਾਵੇਗਾ ਸਿੱਧੀ ਜੋ ਛਾਤੀ ਤਾਣ ਕੇ। ਰਹਿਣ ਮੰਗੀਆਂ ਮਰਾਦਾਂ ਮੁਕਤ ਭਗਤ ਜਿਵੇਂ ਸਾਦਾ ਰਹਿਣ ਜੱਗ ਵਿੱਚ ਜਾਂਦਾ ਲੋੜ ਸਾਜਣਾ ਦੁਬਾਰੇ ਆਊ ਆਰ ਤੇ। ਉਹ ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਪਈ ਤਲੀ ਤੇ ਸੀਸ ਧਰ ਕੇ। ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਪਈ ਤਲੀ ਤੇ ਸੀਸ ਧਰ ਕੇ। ਉਹ ਲੋੜ ਪੈ ਗਈ ਗੁਰੂ ਸਾਹਿਬ ਨੂੰ ਆਵੇ ਸਿੱਖ ਪਈ ਤਲੀ ਤੇ ਸੀਸ ਧਰ ਕੇ।